ਕਬੀਰ ਕੰਚਨ ਕੇ ਕੁੰਡਲ ਬਨੇ ਊਪਰ ਲਾਲ ਜੜਾਉ, ਦੀਸੈ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਇਹ ਚੌਥਾ ਸ਼ਲੋਕ ਹੈ, ਜਿਸ ਦੇ ਅੰਦਰ ਭਗਤ ਕਬੀਰ ਜੀ ਨੇ ਇੱਕ ਨੌਜਵਾਨ ਜੋ ਕਿ ਜਵਾਨੀ ਦੇ ਨਸ਼ੇ ਵਿੱਚ ਚੂਰ ਹੋਇਆ ਫਿਰਦਾ ਸੀ, ਕਿਸੇ ਦੀ ਗੱਲ ਨਹੀਂ ਸੀ ਸੁਣਦਾ, ਘਰ ਦੇ ਜੀ, ਨਗਰ ਦੇ ਲੋਕ ਉਸ ਨੂੰ ਬੜਾ ਸਮਝਾਉਂਦੇ, ਪਰ ਉਹ ਕਿਸੇ ਦੀ ਇੱਕ ਨਹੀਂ ਸੀ ਸੁਣਦਾ। ਤੇ ਕੰਨਾਂ ਦੇ ਵਿੱਚ ਉਸਨੇ ਕੁੰਡਲ ਪਾ ਵਾਲੇ ਪਾਏ ਹੋਏ ਸਨ ਸੋਨੇ ਦੇ, ਤੇ ਉਹਨਾਂ ਵਾਲਿਆਂ ਦੇ ਉੱਪਰ ਲਾਲ ਜੜੇ ਹੋਏ ਸਨ ਕੀਮਤੀ। ਭਗਤ ਕਬੀਰ ਜੀ ਉਸ ਇਨਸਾਨ ਨੂੰ ਸਮਝਾਉਂਦੇ ਹੋਏ ਇਹ ਸ਼ਲੋਕ ਉਚਾਰਨ ਕਰਦੇ ਨੇ, ਕਿਉਂਕਿ ਜਿੰਨੀ ਵੀ ਬਾਣੀ ਹੈ ਨਾ, ਚਾਹੇ ਉਹ ਗੁਰੂ ਸਾਹਿਬਾਨ ਨੇ ਉਚਾਰਨ ਕੀਤੀ, ਚਾਹੇ ਭਗਤ ਸਾਹਿਬਾਨਾਂ ਨੇ, ਉਹ ਕਿਸੇ ਨਾ ਕਿਸੇ ਨੂੰ ਸਮਝਾਉਂਦਿਆਂ ਹੋਇਆਂ ਸਾਰੀ ਲੋਕਾਈ ਨੂੰ, ਸਮੁੱਚੀ ਮਾਨਵਤਾ ਨੂੰ ਉਪਦੇਸ਼ ਦਿੱਤਾ ਹੈ, ਜਿਸ ਨੂੰ ਸਤਿਗੁਰੂ ਜੀ ਕਹਿੰਦੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ। ਇਸ ਕਰਕੇ ਇਸ ਜੋ ਸਤਿਗੁਰੂ ਦੀ ਬਾਣੀ ਹੈ ਨਾ, ਇਹ ਸਾਰਿਆਂ ਨੂੰ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਦਿੰਦੀ ਹੈ। ਤਾਂ ਭਗਤ ਕਬੀਰ ਜੀ ਕਹਿਣ ਲੱਗੇ, ਕਬੀਰ ਕੰਚਨ ਕੇ ਕੁੰਡਲ ਬਨੇ ਊਪਰ ਲਾਲ ਜੜਾਓ। ਐ ਭਾਈ, ਕੀ ਹੋਇਆ ਜੇਕਰ ਤੂੰ ਸੋਨੇ ਦੇ ਕੁੰਡਲ ਭਾਵ ਵਾਲੇ ਕੰਨਾਂ ਵਿੱਚ ਪਾ ਲਏ? ਕੀ ਹੋਇਆ ਜੇ ਉਹਨਾਂ ਵਾਲਿਆਂ ਦੇ ਵਿੱਚ ਬੇਸ਼ੁਮਾਰ ਕੀਮਤੀ ਲਾਲ ਜੜੇ ਹੋਏ ਨੇ? ਦੀਸੈ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਦਾਧੇ ਕਾਨ, ਦਾਧੇ ਤੋਂ ਭਾਵ ਸੜੇ ਹੋਏ, ਕਾਨ ਤੋਂ ਭਾਵ ਕਾਨੇ। ਭਗਤ ਕਬੀਰ ਜੀ ਕਹਿਣ ਲੱਗੇ, ਉਹ ਭਲਿਆ, ਕਦੇ ਤੂੰ ਸੜੇ ਹੋਏ ਕਾਨਿਆਂ ਨੂੰ ਦੇਖਿਆ? ਉਹ ਕਿਵੇਂ ਬਾਹਰੋਂ ਲਿਸ਼ਕਦੇ ਨੇ, ਬੜੀ ਚਮਕ ਹੁੰਦੀ ਹੈ ਸੜੇ ਹੋਏ ਕਾਨਿਆਂ ਤੇ, ਪਰ ਅੰਦਰ ਉਹਨਾਂ ਦੇ ਕੇਵਲ ਸੁਆਹ ਹੀ ਸੁਆਹ ਹੁੰਦੀ ਹੈ। ਤਾਂ ਭਗਤ ਕਬੀਰ ਜੀ ਕਹਿਣ ਲੱਗੇ, ਐ ਇਨਸਾਨ, ਤੇਰਾ ਜੀਵਨ ਵੀ ਸੜੇ ਹੋਏ ਕਾਨਿਆਂ ਦੇ ਵਾਂਗ ਹੈ। ਜੇਕਰ ਤੂੰ ਇਹ ਸੋਨੇ ਦੇ ਗਹਿਣੇ ਅਤੇ ਹੋਰ ਹਾਰ ਸ਼ਿੰਗਾਰ ਦਾ ਸਮਾਨ ਲਾ ਕੇ ਫੁੱਲਿਆ ਨਹੀਂ ਸਮਾਉਂਦਾ, ਆਕੜਿਆ ਫਿਰਦਾ ਹੈ। ਜੇਕਰ ਤੇਰੇ ਕੋਲ ਪਰਮਾਤਮਾ ਦਾ ਨਾਮ ਨਹੀਂ, ਜੇਕਰ ਤੇਰੇ ਕੋਲ ਪਰਮਾਤਮਾ ਦੀ ਬੰਦਗੀ ਨਹੀਂ, ਕੇਵਲ ਤੂੰ ਬਾਹਰੀ ਸ਼ਿੰਗਾਰ ਨੂੰ ਹੀ ਮੁੱਖ ਰੱਖੀ ਫਿਰਦਾ ਹੈ, ਤਾਂ ਯਾਦ ਰੱਖੀਂ, ਤੇਰਾ ਇਹ ਜੀਵਨ ਵੀ ਸੜੇ ਹੋਏ ਕਾਨਿਆਂ ਦੀ ਨਿਆਈਂ ਹੈ, ਜਿਨ੍ਹਾਂ ਦੇ ਵਿੱਚ ਸੁਆਹ ਹੀ ਸੁਆਹ ਹੁੰਦੀ ਹੈ। ਕਿਉਂਕਿ ਜਦੋਂ ਕੋਈ ਇਹਨਾਂ ਹਾਰ ਸ਼ਿੰਗਾਰਾਂ ਦੇ ਵਿੱਚ ਹੀ ਸੀਮਤ ਰਹਿ ਜਾਂਦਾ ਹੈ, ਜਿਸ ਦੀ ਸੋਚ ਕੇਵਲ ਬਾਹਰੀ ਸ਼ਿੰਗਾਰ ਤੱਕ ਸੀਮਤ ਰਹਿ ਗਈ, ਬਾਹਰੀ ਸੋਨੇ ਦੀ ਸੱਜ ਧੱਜ ਨੂੰ ਜਿਸ ਨੇ ਮੁੱਖ ਸਮਝ ਲਿਆ, ਕਦੇ ਪਰਮਾਤਮਾ ਨੂੰ ਚੇਤੇ ਨਾ ਕੀਤਾ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਨਾ ਕੀਤਾ, ਤਾਂ ਸਤਿਗੁਰੂ ਕਹਿੰਦੇ ਐਸੇ ਇਨਸਾਨ ਫਿਰ ਜ਼ਿੰਦਗੀ ਦੇ ਵਿੱਚ ਗਲਤ ਰਸਤੇ ਤੇ ਪੈ ਜਾਂਦੇ ਨੇ ਤੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਮਗਰ ਲੱਗ ਕੇ ਵਿਸ਼ੇ ਵਿਕਾਰ ਭੋਗਣ ਲੱਗ ਪੈਂਦੇ ਨੇ। ਵਿਸ਼ੇ ਵਿਕਾਰ ਭੋਗਦਿਆਂ ਹੋਇਆਂ ਫਿਰ ਲੋਕਾਂ ਤੋਂ ਫਿਰ ਉਹਨਾਂ ਦੇ ਉਹਨਾਂ ਨੂੰ ਬਦਨਾਮੀ ਦੀ ਸੁਆਹ ਹੀ ਮਿਲਦੀ ਹੈ, ਭਾਵ ਉਹਨਾਂ ਦੇ ਸਿਰ ਵਿੱਚ ਬਦਨਾਮੀ ਦੀ, ਲਾਹਣਤਾਂ ਦੀ ਸੁਆਹ ਪੈਂਦੀ ਹੈ ਲੋਕਾਂ ਤੋਂ।